ਝੰਡਿਆਲਾ ਗੁਰੂ ਦੇ ਵਿੱਚ ਸਾਰੀਆਂ ਸੰਸਥਾਵਾਂ ਵੱਲੋਂ ਬੇਦੋਸ਼ ਲੋਕਾਂ ਦੀ ਹੋਈ ਮੌਤ ਨੂੰ ਲੈ ਕੇ ਬਾਜ਼ਾਰ ਬੰਦ ਰੱਖਣ ਦਾ ਸੰਦੇਸ਼ ਦਿੱਤਾ ਗਿਆ ਅਤੇ ਪਾਕਿਸਤਾਨ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਭਾਰਤ ਸਰਕਾਰ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਇਨਸਾਫ ਮਿਲ ਸਕੇ ਅਤੇ ਅੱਗੇ ਨੂੰ ਇਹ ਦੋਸ਼ੀ ਮੁੜ ਕੇ ਅਜਿਹੀ ਹਰਕਤ ਕਰਨ ਤੋਂ ਬਾਜ਼ ਆਉਣ। ਕਿਹਣਾ ਚਾਹੋਗੇ? ਅੱਜ ਜਨੈਲਾ ਜਿਹੜਾ ਬੰਦ ਹੋਇਆ ਜੀ ਤੁਸੀਂ ਜਾਣਦੇ ਆਪਾਂ ਸਾਰੇ ਜਾਣਦਾ ਆ ਫਸਾ ਦੇਸ਼ ਜਾਣਦਾ ساری ਦੁਨੀਆ ਜਾਣਦੀ ਹੈ ਕਿ ਪਰਸੋਂ ਕਸ਼ਮੀਰ ਵਿਖੇ ਪੈਲਗਾਮ ਵਿਖੇ ਜਿਹੜੀ ਆ ਇੱਕ ਕਨੌਣੀ ਨਹੀਂ ਅਤ ਕਨੌਣੀ ਹਰਕਤ ਜਿਹੜੀ ਹੋਈ ਆ ਕਿ ਉੱਥੇ ਗੈਸ ਸਲਾਨੀ ਜੜਿਆ ਉਹ AK-47 ਦੇ ਰਾਈਫਲ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਅਨੇਕਾਂ ਹੀ ਸਾਡੇ ਵੀਰਾਂ ਦਾ ਕਤਲ ਕਰ ਦਿੱਤਾ ਗਿਆ ਔਰ ਸਭ ਤੋਂ ਵੱਡੀ ਜਿਹੜੀ ਕਨੌਣੀ ਹਰਕਤ ਹੋਈ ਆ ਉਹ ਸਾਡੇ ਭੈਣਾਂ ਦੇ ਸਾਹਮਣੇ ਸਾਡੇ ਉਹਨਾਂ ਦੇ ਪਤੀ ਜਿਹੜੇ ਆ ਉਹ ਖੋਲੇ ਗਏ ਆ ਇੱਕ ਕੁ ਸਮਾਂ ਪਹਿਲੇ ਇੱਕ ਪਲਵਾਮਾ ਵਿਖੇ ਇੱਕ ਹਮਲਾ ਕੀਤਾ ਸੀ ਇਹਨਾਂ ਨੇ ਜਿੱਥੇ ਸਾਡੇ ਸੀਆਰਪੀ ਦੇ 40 ਜਵਾਨ ਸ਼ਹੀਦ ਕਰ ਦਿੱਤੇ ਸੀ ਔਰ ਉਸ ਤੋਂ ਬਾਅਦ ਇਹ ਜਿਹੜਾ ਹੁੰਦਾ ਹਮਲਾ ਹੈ ਜਿਹੜਾ ਇਹ ਹਮਲਾ ਹੈ ਮੈਂ ਫਿਰ ਉਹੀ ਕਹਿੰਦਾ ਕਿ ਨਿੰਦਣਯੋਗ ਨਹੀਂ ਆਤਮ ਨਿੰਦਣਯੋਗ ਤੋਂ ਵੀ ਪਰੇ ਹੈ ਸੋ ਸਾਡਾ ਦੇਸ਼ ਇੱਕ ਹੈ ਅਸੀਂ ਇੱਕ ਆਸੀਂ ਗੁਲਦਸਤਾਂ ਦੇ ਫੁੱਲ ਹੈ ਸਾਰੇ ਸਾਰੇ ਦੇਸ਼ ਦੀ ਦੁਨੀਆ ਭਰ ਵਿੱਚ ਇਹਦਾ ਵਿਰੋਧ ਹੋ ਰਿਹਾ ਆਪਾਂ ਪਹਿਲੀ ਵਾਰੀ ਵੇਖਿਆ ਹੋਵੇਗਾ ਕਿ ਕਸ਼ਮੀਰ ਵੀ ਇਸ ਚੱਕਰ ਬੰਦ ਹੋਇਆ ਕਸ਼ਮੀਰ ਦੇ ਬੰਦ ਕੀਤਾ ਉਤੋਂ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਹੋ ਜਾ ਕੇ ਲੁਕਦੇ ਨੇ ਔਰ ਉਹ ਬੰਦੇ ਨਹੀਂ ਅਜੀ ਉਹ ਇਨਸਾਨ ਦੀ ਜੂਨ ਦੇ ਵਿੱਚ ਨਹੀਂ ਆਏ ਉਹ ਰਾਖਸ਼ ਬਿਰਤੀ ਦੇ ਬੰਦੇ ਨੇ ਕੋਈ ਇਨਸਾਨ ਕੋਈ ਧਰਮ ਕਿਸੇ ਨੂੰ ਬੁਰਾ ਇਹਦਾ ਭਲਾਕਾ ਨੂੰ ਵਾਸਤੇ ਹਮੇਸ਼ਾ ਲੋਸਦਾ ਕੇਦਾ ਪੁਰਾ ਕਰਨੀ ਇਹ ਕਰਕੇ ਇਹ ਅਧਰਮੀ ਲੋਕ ਨੇ ਤੇ ਧਰਮੀ ਲੋਕ ਨਹੀਂ ਹੈ ਸੋ ਇਹ ਕਰਕੇ ਰਾਖਸ਼ ਬਿਰਤੀ ਬਿਰਤੀ ਦੇ ਬੰਦੇ ਨੇ ਔਰ ਜੇ ਮਾਂ ਨੇ ਪੁੱਤ ਨੇ ਜੰਮੇ ਸੀ ਇਹ ਕਿਨੇ ਮਾ ਦਾ ਦੁੱਧ ਪੀਤਾ ਸੀ ਉਦੋਂ ਭੱਜੇ ਕਿਉਂ ਫਿਰ ਏਕ 47 ਦੇ ਪਾ ਇਹਨਾਂ ਕੋਲ ਸੀ ਨਾ ਮਾਰ ਦਿੱਤੇ گاਉਂਆਂ ਗਾਉਂਆਂ ਮਾਰ ਕੇ ਨਿਹੱਥੇ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾ ਸੱਚੇ ਪਾਸ਼ਾ ਕਹਿੰਦੇ ਨੇ ਕਿ ਜਿਹੜਾ ਨਿਹੱਥੇ ਤੇ ਵਾਰ ਕਰਦਾ ਨਮਰਦ ਹੈ ਨਮਰਦ ਇਹ ਨਮਰਦ ਲੋਕ ਨਹੀਂ ਹੈ ਇਨਸਾਨ ਲੋਕ ਨਹੀਂ ਹੈ ਸੋ ਜਿੱਤਨੀ ਮਰਜ਼ੀ ਚੱਲ ਜਾਣ ਸਾਡੇ ਜਵਾਨ ਸਿਰ ਹੱਤੇ 43 ਦੇ ਰਾਕੇ ਜੀਤਦੇ ਸਾਨੂੰ ਸਾਨੂੰ ਸੱਕਿਆ ਦਿੰਦੇ ਨੇ ਇਹਨਾਂ ਨੂੰ ਕੱਢ ਕੱਢ ਕੇ ਮਾਰਿਆ ਜਾਏਗਾ ਕਿਵੇਂ ਕਰਾਸ ਕੀਤਾ ਜਾ ਸਬ ਬਾਰਡਰ ਤੇ ਤੁਸੀਂ ਹਾਲਾਤ ਉਥੋਂ ਦੇ ਦੇਖਦੇ ਹੋ ਜਪ ਚਲ ਚੱਲੀ ਰਹਾਂ ਤੁਸੀਂ ਹਾਲਾਤ ਵੀ ਆਪਾਂ ਦੇਖਦੇ ਹਾਂ ਉਥੋਂ ਦੇ ਕੀ ਆ ਜਿਹੜੇ ਹੈਗੇ ਆ ਉਥੋਂ ਦੇ ਹਾਲਾਤ ਉਥੇ ਬਹੁਤ ਜ਼ਿਆਦਾ ਏਰੀਆ ਜਿਹੜੇ ਇਹੋ ਜਿਹੇ ਨੇ ਜਿੱਥੋਂ ਕ੍ਰੋਸ ਕਰਨਾ ਅਸੰਭਵ ਨਹੀਂ ਸੰਭਵ ਵੀ ਹੋ ਸਕਦਾ ਆਪਾਂ ਇਹ ਕਹੇ ਨਹੀਂ ਕਹਿ ਸਕਦੇ ਕਿ ਸਾਡੇ ਉੱਤੇ ਜਿਹੜੇ ਜਿਹੜੇ ਹੈਗੇ ਆ ਸ਼ਾਮਿਲ ਜਿਹੜੇ ਸਾਡੇ ਜਿਹੜੇ ਜਵਾਨ ਆ ਉਹਨਾਂ ਦਾ ਕੋਈ ਕਸੂਰ ਆ ਨਹੀਂ ਉਹਨਾਂ ਦਾ ਕੋਈ ਕਸੂਰ ਨਹੀਂ ਆ ਉਹ ਬੜੇ ਜਿੱਦੀ ਜਾਨ ਨਾਲ ਲੱਗੇ ਰਹਿੰਦੇ ਆ ਸੋ ਜਿਹੜਾ ਮੇਨ ਸਭ ਤੋਂ ਸਭ ਤੋਂ ਜਿਹੜਾ ਵੱਡਾ ਕਾਰਨ ਇਹੀ ਹੁੰਦਾ ਵਾ ਕਿ ਉਥੋਂ ਦੀ ਜਿਹੜੀ ਆ ਨਾ ਲੈਂਡ ਪਹਾੜ ਨੇ ਦਰਿਆ ਨੇ ਜਿਲਮ ਦਰਿਆ ਪੈਂਦਾ ਹੋਰ ਦਰਿਆ ਪੈਂਦਾ ਉਹਦੇ ਵਿੱਚ ਵੀ ਕਿਸੇ ਵੇਲੇ ਵੀ ਕਿਸੇ ਤਰੀਕੇ ਨਾਲ ਉਥੋਂ ਆ ਸਕਦੇ ਨੇ ਪਰ ਇਹ ਜਿੱਥੇ ਮਰਜ਼ੀ ਚੱਜਣ ਚਾਹ ਜੀ ਕਿ ਪਾਕਿਸਤਾਨ ਚੱਜਣ ਇਹ بلوچستان ਚੱਜਣ ਇਹ ਜਿੱਥੇ ਮਰਜ਼ੀ ਚੱਜਣ ਸਾਡੇ ਜਵਾਨ ਇਹਨਾਂ ਨੂੰ ਕੱਟ ਕੱਢ ਕੇ ਤੇ ਆ ਕੇ ਮਾਰ ਦੇ ਉਹ ਰੱਬ ਵੀ ਨਾਲ ਹੈ ਸਾਡੇ ਸੱਚੇ ਪਾਤਸ਼ਾਹ ਨੂੰ ਨਰਕ ਚ ਪਟਾਏਗਾ ਕਿਉਂਕਿ ਮੈਂ ਪਹਿਲੇ ਕਹਿ ਚੁੱਕਾ ਇਹ ਲੋਕ ਧਰਮੀ ਨਹੀਂ ਹੁੰਦੇ ਇਹ ਧਰਮੀ ਹੁੰਦੇ ਰਾਖਸ਼ ਸਭਿਤੀ ਦੇ ਬੰਦੇ ਨੇ ਲੋਕ ਕੋਈ ਧਰਮ ਕਿਸੇ ਨੂੰ ਕੋਈ ਸਿਉਂਦਾ ਸਾਡਾ ਭਾਰਤ ਇੱਕ ਹੈ ਅਸੀਂ ਸਾਰੇ ਇੱਕ ਗੁਲਦਸਤੇ ਦੇ ਸਾਰੇ ਫੁੱਲ ਹਾਂ ਅਸੀਂ ਉਹਦੇ ਵਿੱਚ ਰਹਿ ਕੇ ਇਹਨਾਂ ਦਾ ਵਿਰੋਧ ਕਰਨਾ ਵਾ ਇਕੱਠਿਆਂ ਦੇ ਕਰਨਾ ਸਾਰਿਆਂ ਨੇ ਇਕੱਠਿਆ ਕਰਨਾ ਤੁਸੀਂ ਜਿਵੇਂ ਅੱਜ ਦਾ ਇਹ ਦੇਖਿਆ ਰੋਸ ਮਾਰਚ ਦੇ ਵਿੱਚ ਸਾਡੇ ਸਾਰੀਆਂ ਸਮਾਜਿਕ ਜਥੇਬੰਦੀਆਂ ਸਾਡੀਆਂ ਸਾਰੀਆਂ ਰਾਜਨੀਤਿਕ ਜਥੇਬੰਦੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਅਸੀਂ ਸਾਰੇ ਵੇਖੋ ਇੱਕੋ ਆ ਸਾਰੇ ਇਕੱਠੇ ਹੋ ਕੇ ਅੱਜ ਦਾ ਇਹ ਜੋ ਰੋਸ ਦਾ ਪ੍ਰਗਟਾ ਹੋ ਰਿਹਾ ਵਾ ਔਰ ਕੀਤਾ ਜਾਏਗਾ ਔਰ ਇਹਨਾਂ ਨੂੰ ਸਾਡੇ ਜਮਾਨ ਕਦੀ ਮਾਫੀ ਕਰਨਗੇ ਇਹ ਦੋ ਚੌਂਦਰਾ ਦੀ ਗੱਲ ਆ ਅੱਜ ਜਿਵੇਂ ਜਨਿਆਲਾ ਗੁਰੂ ਬੰਦ ਕਰਵਾਇਆ ਗਿਆ ਇਸ ਦੇ ਨਾਲ ਦੁਕਾਨਦਾਰਾਂ ਨੂੰ ਸਸ ਤੋਂ ਵੱਡਾ ਘਾਟਾ ਪਵੇਗਾ ਜੀ ਲੱਗਦਾ ਇਸ ਕੀ ਐਤੋਂ ਵੱਡਾ ਘਾਟਾ ਜੀ ਸਾਡੇ ਵਾਸਤੇ ਕੀ ਹੈ ਜੀ ਸਾਡੇ 30 ਸਲਾਨੀ ਸਾਡੇ 30 ਭਰਾ ਸਾਡੀਆਂ ਤੋਂ ਹੀ ਭੈਣਾਂ ਜਿਹੜੀਆਂ ਵਿਧਵਾ ਕਰ ਦਿੱਤੀਆਂ ਇਹ ਤੋਂ ਵੱਡਾ ਸਾਨੂੰ ਘਾਟਾ ਕੀ ਹੋਏਗਾ ਹੋਰ ਜੀ ਇਹ ਤੋਂ ਵੱਡਾ ਘਾਟਾ ਨਹੀਂ ਇੱਥੇ ਦੇ 1 ਲੱਖ ਕਰੋੜਾ ਪੈਸਾ ਦਾ ਘਾਟਾ ਹੋਏਗਾ ਉਹ ਤਾਂ ਸਾਨੂੰ ਉਹ ਘਾਟਾ ਪਿਆ ਜਿਹੜਾ ਕਦੀ ਸਾਨੂੰ ਮਿਲ ਹੀ ਨਹੀਂ ਸਕਦਾ ਵਾਪਸ ਨਹੀਂ ਆ ਸਕਦਾ ਸਾਡਾ ਉਹ ਘਾਟਾ ਤਾਂ ਕਦੀ ਭਰਿਆ ਨਹੀਂ ਜਾ ਸਕਦਾ ਸਾਨੂੰ ਤੇ ਉਹ ਘਾਟਾ ਪਿਆ ਵਾ ਸੋ ਇਹ ਕਰਕੇ ਇਹ ਜੀ ਨੂੰ ਇਹ ਘਾਟਾ ਨਹੀਂ ਆ ਇਹ ਹਰ ਇੱਕ ਨੂੰ ਸਾਥ ਦੇ ਰਿਹਾ ਹਰ ਇੱਕ ਦੁਕਾਨਦਾਰ ਸਾਥ ਦੇ ਰਿਹਾ ਹਰ ਜੱਥੇਬੰਦੀ ਸਾਥ ਦੇ ਰਹੀ ਆ ਔਰ ਇਹਨਾਂ ਦਾ ਵਿਰੋਧ ਕੀਤਾ ਜਾਏਗਾ ਰਾਜ ਦੇ ਵਿਰੋਧ ਕੀਤਾ ਜਾਏਗਾ ਉਹਨਾਂ ਚਿਰ ਵਿਰੋਧ ਕੀਤਾ ਜਾਏਗਾ ਜਿੰਨਾ ਚਿਰ ਉਹਨਾਂ ਨੂੰ ਇਹਨਾਂ ਦੀ ਜਗ੍ਹਾ ਸਿਰਫ ਨਰਕ ਦੇ ਵਿੱਚ ਆ ਇਹਨੂੰ ਨਰਕ ਦੇ ਵਿੱਚ ਜਿੰਨਾ ਚਿਰ ਪ੍ਰਚਾਰ ਆਪ ਵੀ ਪਟਾਏਗੇ ਜੀ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸੋ ਤੁਸੀਂ ਆਇਓ ਤੁਸੀਂ ਕਵਰ ਕਰ ਰਹੇ ਹੋ ਸਾਰਾ ਦਿਖਾ ਰਹੇ ਹੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਇਹ ਸਜਦਾ ਸਾਡੇ ਮਾਦੀ ਮਾਦੀ ਮਨਾਈ ਤੁਹਾਡੇ ਲਈ ਇਹ ਸਾਰਾ ਵਿਰੋਧ ਤੁਹਾਡਾ ਜਾ ਰਿਹਾ ਜੀ ਸਮਝਣ ਲੱਗਦੀ ਜਦੋਂ ਹੀ ਇਹ ਹੁੰਦਾ ਤੇ ਹਿੰਦੂਆਂ ਨਾਲੇ ਕਿਉਂ ਹੁੰਦਾ ਲੋਕੀ ਕਹਿੰਦੇ ਨਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਪਰ ਧਰਮ ਹੁੰਦਾ ਉਹਦਾ ਕਾਰਨ ਕਿ ਉਹਨਾਂ ਵੀ ਧਰਮ ਪੁੱਛ ਕੇ ਬੰਦੇ ਮਾਰੇ ਆ ਜੇ ਅੱਤਵਾਦ ਦਾ ਧਰਮ ਨਾ ਹੁੰਦਾ ਤੇ ਉਹ ਵੀ ਫਿਰ ਅੰਨੇ ਵਾਈ ਫਾਇਰਿੰਗ ਕਰਦੇ ਫਿਰ ਜਿਹੜਾ ਮਰਜੀ ਬੰਦਾ ਮਰਦਾ ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਦਾ ਹਰ ਇੱਕ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸੰਘਰਸ਼ ਵਿੱਚ ਸਾਡਾ ਸਾਥ ਦਿੱਤਾ ਤੇ ਖਾਸ ਤੌਰ ਤੇ ਪ੍ਰਧਾਨ ਸ਼੍ਰੀ ਬਾਲਮਿਕੀ ਕ੍ਰਾਂਤੀ ਸੈਨਾ ਜਿਹੜੇ ਬਾਰੋਂ ਬਾਰ ਵੀਰ ਮੇਰੇ ਆਏ ਆ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਇਦਾਂ ਹੀ ਹਿੰਦੂ ਸਿੱਖ ਇਕਤਾ ਬਣੀ ਰਹੇ ਤੇ ਹਰ ਸੰਘਰਸ਼ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦਈਏ ਜੈ ਸ਼੍ਰੀ ਰਾਮ ਜੀ